ਮਾਨਯੋਗ ਸ਼ਹਿਰੀ ਲੰਦਰ ਸਾਹਿਬ ਦੇ ਨਿਰਦੇਸ਼ਾਂ ਅਨੁਸਾਰ ਜਿਹੜੀ ਹੈਗੀ ਸਪੈਸ਼ਲ ਡਰਾਈਵ ਜਿਹੜੀ ਹੈਗੀ ਆ ਉਹ ਉਹ ਜਲੰਧਰ ਸ਼ਹਿਰ ਦੇ ਵਿੱਚ ਹੈ ਚੱਲੀ ਜਾ ਰਹੀ ਹੈ ਜਿੱਤੇ ਕਿ ਸਾਰੇ ਹਲਕਾ ਜੀਓਸ ਹਲਕਾ ਜਿਹੜੇ ਹੈਗੇ ਐਚ ਐਚਓ ਚਾਰ ਚੌਕੀ ਅਲੋਂਗ ਵਿਦ ਥ੍ਰੀ ਸ਼ਿਆਨ ਐਂਡ ਟ੍ਰੈਫਿਕ ਪੀਮਾ ਨੇ ਇਹਨੇ ਸਪੈਸ਼ਲ ਜੜੀ ਹੈਗੀ ਨਾਕੇ ਬੰਦੀ ਔਰ ਚੈਕਿੰਗ ਜੜੀ ਹੈ ਅਕੀਤੀ ਹੈਗੀ ਆ ਜਿਹੜੀ ਡਰਾਈਵ ਹੈ ਲੇਟ ਨਾਈਟ ਸੈਕਟਰ ਦੇ ਵਿੱਚ ਚੱਲੀ ਜਾਣੀ ਜਿਹੜੇ ਵੀ ਇਹਦਾ ਜਿਹੜਾ ਮੇਨ ਪਰਪਸ ਹੈਗਾ ਉਹ ਪ੍ਰੋਪਰ ਜਿਹੜੀ ਦੇਖਭਾਲ ਨੂੰ ਮੈਨੇਜ ਕਰਨਾ ਔਰ क्राइम ਨੂੰ ਪੜੀ ਕੋਰਸ ਕਰਨ ਦੇ ਨਾਲ ਤੇ ਔਰ ਜਿਹਦੇ ਵਿੱਚ ਜਿਹੜਾ ਹੈਗਾ ਇਹਦਾ ਪਤਾਸ਼ਾਹ ਕਰਨਾ ਸਰ ਕੋਈ ਕਾਰਵਾਈ ਵੀ ਕੀਤੀ ਗਈ ਜੇ ਦੇਖੋ ਅਜੇ ਇਸ ਜਿਹੜੀ ਕੰਪੇਨ ਦੇ ਅੰਦਰ ਸਾਡੇ ਐਸਪੀ ਸਾਹਿਬ ਵੱਲੋਂ ਇਹਨਾਂ ਦੀ ਟੀਮ ਵੱਲੋਂ ਵੱਖ-ਵੱਖ ਜਿਹੜੇ ਹੈਗੇ ਐਕਸ਼ਨ ਲਏ ਗਏ ਜਿਹੜੇ ਤੇ ਵਹੀਕਲ ਵੀ ਪੌਂਡ ਕੀਤੇ ਗਏ ਨੇ ਇਸ ਤੋਂ ਇਲਾਵਾ ਜਿਹੜੀ ਬੁਲੇਟਸ ਤੇ ਖਿਲਾਫ ਐਕਸ਼ਨ ਹੈਗਾ ਔਰ ਡਰਿੰਕ ਐਂਡ ਡਰਾਈਵਿੰਗ ਦੇ ਖਿਲਾਫ ਜਿਹੜਾ ਐਕਸ਼ਨ ਹੈਗਾ ਉਹ ਵੀ ਲਿਆ ਗਿਆ ਹੈ ਤੇ ਕਿਹੜੀ ਕਿਹੜੀ ਜਗ੍ਹਾ ਤੇ ਜਿਹੜੇ ਨਾਕੇ ਲੱਗੇ ਨੇ ਨਾਕੇ پورے ਸ਼ਹਿਰ 'ਚ ਜਿਹੜੇ ਲੱਗੇ ਹੋਏ ਨੇ ਐਂਡ ਤੁਸੀਂ ਦੇਖ ਸਕਦੇ ਹੋ ਕਿ ਮਾਰਲ ਕਾਉਂਟੇ ਦੇ ਵਿੱਚ ਮੈਂ ਕਿਹਾ ਤਾਂ ਨਾਲੇ ਐਸਪੀ ਟ੍ਰੈਫਿਕ ਸਾਹਿਬ ਹੈ ਮੌਜੂਦ ਹੈ ਜਿਸ ਤੋਂ ਇਲਾਵਾ ਪੀਟੀਆ ਮੋਲ ਅਪਲ ਸ਼ੇਪ ਪਲੇਸ ਤੋਂ ਬੀਐਮਸੀ ਤੋਂ ਹਰ ਜਗ੍ਹਾ ਜਿਹੜਾ ਹੈਗਾ ਜਿਹੜੇ ਜਿਹੜੇ ਸ਼ਹਿਰ ਦੇ ਮੇਨ ਚੌਕ ਚੌਕ ਹੈਗੇ ਸਟ੍ਰੈਟੈਜੀਕ ਏਰੀਆਸ ਹੈਗੇ ਉੱਥੇ ਅਸੀਂ ਨਾਕੇ ਬਣਾਈ ਨੇ ਜਿੱਦ ਤੋਂ ਕੋਈ ਸ਼ੁਰੂਆਤੀ ਅੰਤ ਦਾ ਜਿਹੜੇ ਹੋਏ ਜਾਂਦੇ ਉਹਨਾਂ ਤੋਂ ਕੋਈ ਚੱਕਰੀ ਇਹਦੇ 'ਚ ਅਸੀਂ जलंधर पुलिस इस संबंध में पहला भी इस संबंध में एक्शन कर दी आई है और असी आगे भी असी इस संबंध बड़े क्लीयर है कि जोड़ा भी एंटी सोशल एलीमेंट है जोड़ा भी क्रिमिनल एक्टिविटी इन्वॉल्व है अगर वो इस संबंध में कोई कार्रवाई करता है तो अगर वो पढ़िया जाता है तो वे सख्ती के लफा हुई है आम पब्लिक है कि जो भी ਕਿ ਜਿਹੜੇ ਦੂਸ਼ਾ ਉਹਨਾਂ ਨੂੰ ਜਿਹੜੇ ਕਾਨੂੰਨ ਦੇ ਜਿਹੜੇ ਤੌਰ 'ਤੇ ਇਸ ਤੋਂ ਇਲਾਵਾ ਜਿਹੜੇ ਵਾਹਨ ਮੋਡੀਫਿਕੇਸ਼ਨ ਹੈਗੇ ਉਹਨਾਂ ਤੋਂ ਜਿਹੜੀ ਜਰੂਰਤ ਚਾਹਣ ਔਰ ਅਗਰ ਪੁਲਿਸ ਨੂੰ ਨਾਲ ਕੋਈ ਵੀ ਸਹਾਇਤਾ ਦੀ ਜਰੂਰਤ ਹੈ ਤੋ 112 ਤੇ ਤੁਸੀਂ ਕੰਟੈਕਟ ਕਰਾ ਸਕੋਗੇ ਅਸੀਂ ਅਲਵੇਜ ਜਿਹੜੇ ਹੈਗੇ ਪਬਲਿਕ ਦੇ ਨਾਲ ਜਿਹੜੇ ਹੈ 24 ਘੰਟੇ ਐਂਡ ਸਾਡੀ ਜਿਹੜੀ ਪੁਲਿਸ ਟੈਪ ਉਹ ਹਰ ਸਮੇਂ ਜਿਹੜੀ ਜਰੂਰਤ ਪੁਸ਼ਟਾ ਦੇ